ਜੇ ਸਰਕਾਰ ਡਿਵੈਲਪਮੈਂਟ ਹੀ ਚਾਹੁੰਦੀ ਤਾਂ ਸ਼ਹਿਰ ਦੀ ਡਿਵੈਲਪਮੈਂਟ ਪਹਿਲਾਂ ਹੀ ਕਰ ਸਕਦੀ ਪੰਜਾਬ ਇੱਕ ਖੇਤੀ ਆਧਾਰਿਤ ਸੂਬਾ ਵਾ ਜੇ ਅਸੀਂ ਉਹਦੇ ਚੋਂ ਐਗਰੀਕਲਚਰ ਨੂੰ ਏਦਾਂ ਖਤਮ ਕਰੀ ਜਾਵਾਂਗੇ ਤੇ ਪੰਜਾਬ ਸਰਵਾਈਵ ਕਿਵੇਂ ਕਰੇਗਾ ਇੱਕ ਏਕੜ ਜ਼ਮੀਨ ਜੇ ਜ਼ਿਮੀਦਾਰ ਦੀ ਹੁੰਦੀ ਆ ਉਹਨੂੰ ਸਿਰਫ ਇੱਕ 200 ਗਜ ਦਾ ਰ ਹੈ ਸ਼ੀਪ ਪਲਾਟ ਉਸ ਜ਼ਮੀਨ ਦੇ ਵਿੱਚ ਮਿਲੂਗਾ ਉਹਨੂੰ ਕੋਈ ਕਮਰਸ਼ੀਅਲ ਪਲਾਟ ਉੱਥੇ ਨਹੀਂ ਮਿਲੂਗਾ 38700 ਏਕੜ ਜ਼ਮੀਨ ਜਿਹੜੀ ਆ ਉਹ ਇਸ ਐਕਟ ਦੇ ਤਹਿਤ ਜਿਹੜੀ ਪੰਜਾਬ ਸਰਕਾਰ ਆ ਉਹਨੂੰ ਅਕਵਾਇਰ ਨਹੀਂ ਉਹਨੂੰ ਜ਼ਿਮੀਂਦਾਰਾਂ ਕੋਲ ਖੋਹਣਾ ਚਾਹੁੰਦੀ ਆ ਪੰਜਾਬ ਸਰਕਾਰ ਵੱਲੋਂ ਲਿਆਂਦਾ ਗਿਆ ਲੈਂਡ ਪੁੱਲਿੰਗ ਐਕਟ ਪੂਰੀ ਤਰ੍ਹਾਂ ਕਿਸਾਨ ਵਿਰੋਧੀ ਰਿਹਾ ਜਿਸ ਤਹਿਤ ਸਰਕਾਰ ਪੂਰੇ ਪੰਜਾਬ ਵਿੱਚ ਕਿਸਾਨਾਂ ਤੋਂ 38000 ਏਕੜ ਜ਼ਮੀਨ ਖੋਹ ਰਹੀ ਹੈ ਭਾਜਪਾ ਇਸ ਦਾ ਪੂਰੀ ਤਰ੍ਹਾਂ ਵਿਰੋਧ ਕਰਦੀ ਹੈ ਅਤੇ ਕਿਸਾਨਾਂ ਦੇ ਨਾਲ ਖੜੀ ਹੈ ਉਪਰਕਤ ਦਾਵਾ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਸ਼ਿਵਬੀਰ ਸਿੰਘ ਰਾਜਨ ਨੇ ਗੁਰਦਾਸਪੁਰ ਦੇ ਇੱਕ ਰੈਸਟੋਰੈਂਟ ਵਿੱਚ আয়োজিত ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਦਿਆਂ ਕਿਹਾ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਹੈ ਕਿ ਲੈਂਡ ਪੁੱਲਿੰਗ ਐਕਟ ਕਿਸਾਨਾਂ ਦੇ ਹਿੱਤ ਵਿੱਚ ਹੈ ਅਤੇ ਪੰਜਾਬ ਦੀ ਤਰੱਕੀ ਵਿੱਚ ਮਦਦ ਕਰੇਗਾ ਪਰ ਹੁਣ ਉਕਤ ਐਕਟ ਲਾਗੂ ਹੋਣ ਤੋਂ ਬਾਅਦ ਹਰ ਜਗਾ ਕਿਸਾਨ ਸੰਗਠਨ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਪੰਜਾਬ ਪ੍ਰਧਾਨ ਸੁਨੀਲ ਜਾਖੜ ਅਤੇ ਅਸ਼ਵਨੀ ਸ਼ਰਮਾ ਦੀ ਅਗਵਾਈ ਹੇਠ ਭਾਜਪਾ ਆਗੂਆਂ ਦਾ ਇੱਕ ਵਫਦ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਮਿਲਿਆ ਤੇ ਉਹਨਾਂ ਨੂੰ ਆਪਣੀਆਂ ਮੰਗਾਂ ਪੇਸ਼ ਕੀਤੀਆਂ। ਉਹਨਾਂ ਕਿਹਾ ਕਿ ਇਹ ਐਕਟ ਪੂਰੀ ਤਰ੍ਹਾਂ ਕਿਸਾਨ ਵਿਰੋਧੀ ਹੈ। ਉਹਨਾਂ ਕਿਹਾ ਕਿ ਜਿਸ ਦਿਨ ਸਰਕਾਰ ਕਿਸਾਨਾਂ ਦੇ ਜ਼ਮੀਨ ਬਾਰੇ ਨੋਟੀਫਿਕੇਸ਼ਨ ਜਾਰੀ ਕਰਦੀ ਹੈ ਉਸ ਦਿਨ ਤੋਂ ਹੀ ਕਿਸਾਨ ਨਾ ਤਾਂ ਉਸ ਜ਼ਮੀਨ ਤੇ ਖੇਤੀ ਕਰ ਸਕਦਾ ਹੈ ਅਤੇ ਨਾ ਹੀ ਉਸ ਜ਼ਮੀਨ ਤੇ ਕਰਜ਼ਾ ਲੈ ਸਕਦਾ। ਸਰਕਾਰ ਕਿਸਾਨਾਂ ਨੂੰ ਸਾਲਾਨਾ ਸਿਰਫ 30000 ਰੁਪਏ ਪਤੀ ਏਕੜ ਦੇਵੇਗੀ ਅੱਜ ਦੀ ਇਹ ਪ੍ਰੈਸ ਸਵਾਰਤਾ ਜਿਹੜੀ ਪੰਜਾਬ ਸਰਕਾਰ ਜਿੰਨੇ ਪਿਛਲੇ ਦਿਨਾਂ ਦੇ ਵਿੱਚ ਵੱਡੀਆਂ-ਵੱਡੀਆਂ ਪ੍ਰੈਸ ਕਾਨਫਰੰਸ ਕਰਕੇ ਬੜੇ ਦਗਮੰਜੇ ਮਾਰੇ ਸੀ ਕਿ ਅਸੀਂ ਆ ਲੈਂਡ ਪੁਲਿੰਗ ਐਕਟ ਲੈ ਕੇ ਆ ਰਹੇ ਆ ਪੰਜਾਬ ਦੇ ਕਿਸਾਨਾਂ ਦੇ ਹਿੱਤ ਦੇ ਵਿੱਚ ਆ ਪੰਜਾਬ ਦੀ ਤਰੱਕੀ ਦੇ ਹਿੱਤ ਦੇ ਵਿੱਚ ਆ ਸਾਰੀਆਂ ਕਿਸਾਨ ਜਥੇਬੰਦੀਆਂ ਉਹਦੇ ਵਿਰੁੱਧ ਹਰ ਜਗ੍ਹਾ ਤੇ ਪ੍ਰਚਾਰ ਕਰ ਰਹੀਆਂ ਭਾਰਤੀ ਜਨਤਾ ਪਾਰਟੀ ਦਾ ਇੱਕ ਵਕਤ ਜੋ ਸਾਡੇ ਪ੍ਰਦੇਸ਼ ਦੇ ਯਖਸ਼ ਸ੍ਰੀ ਜਾਕਰ ਜੀ ਨਾਲ ਲక్ష్ਮੀ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਗਵਰਨਰ ਸਾਹਿਬ ਨੂੰ ਮਿਲ ਕੇ ਵੀ ਮੈਮੋਰੰਡਮ ਦੇ ਕੇ ਆਇਆ ਇਹ ਜਿਹੜਾ ਐਕਟ ਆ ਇਹ ਪੂਰੀ ਦੀ ਪੂਰੀ ਤਰ੍ਹਾਂ ਕਿਸਾਨ ਮਾਰੂ ਐਕਟ ਆ ਇਹਦੇ ਵਿੱਚ ਟੋਟਲ ਪੰਜਾਬ ਦੇ ਵਿੱਚ 38700 ਏਕੜ ਜ਼ਮੀਨ ਜਿਹੜੀ ਆ ਉਹ ਇਸ ਐਕਟ ਦੇ ਤਹਿਤ ਜਿਹੜੀ ਪੰਜਾਬ ਸਰਕਾਰ ਆ ਉਹਨੂੰ ਅਕਵਾਇਰ ਨਹੀਂ ਉਹਨੂੰ ਜ਼ਿਮੀਂਦਾਰਾਂ ਕੋਲੋਂ ਖੋਹਣਾ ਚਾਹੁੰਦੀ ਆ ਉਦਾ ਕਾਰਨ ਇਹ ਕਿ ਜਿਸ ਦਿਨ ਵੀ ਇਸ ਤੇ ਨੋਟੀਫਿਕੇਸ਼ਨ ਹੋ ਜਾਂਦਾ ਉਸ ਦਿਨ ਤੋਂ ਜਿਹੜਾ ਕਿਸਾਨ ਆ ਨਾ ਉਸ ਜ਼ਮੀਨ ਨੂੰ ਵੇਚ ਸਕਦਾ ਨਾ ਉਸ ਜ਼ਮੀਨ ਤੇ ਕਰਜ਼ਾ ਲੈ ਸਕਦਾ ਤੇ ਉਸ ਜ਼ਮੀਨ ਨੂੰ ਡਿਵੈਲਪ ਕਰਨ ਦੇ ਵਿੱਚ 5 ਸਾਲ ਲੱਗਦੇ ਜਾਂ 10 ਸਾਲ ਲੱਗਦੇ ਆ ਸਰਕਾਰ ਜਿਹੜੀ ਆ ਸਿਰਫ 30000 ਰੁਪਇਆ ਜਿਹੜਾ ਵਾ ਸਾਲਾਨਾ ਉਸ ਜ਼ਿਮੀਦਾਰ ਨੂੰ ਕੰਪਨਸੇਸ਼ਨ ਦੇਗੀ ਜਿਨ ਪੌਸ਼ ਲੱਗ ਕੇ ਪੌਸ਼ ਏਰੀਆ ਦੇ ਜਿਹੜੇ ਨਾਂ ਲੱਗਦੇ ਇਲਾਕੇ ਆ ਜਿਵੇਂ ਗਰਦਾਸਪੁਰ ਦੀ ਵੀ 80 ਏਕੜ ਜ਼ਮੀਨ ਇਹਦੇ ਵਿੱਚ ਆ ਜਿਹੜਾ ਸਾਡੀ ਸਮਝ ਆਇਆ ਉਹ ਗਰਦਾਸਪੁਰ ਦਾ ਸਰਾਊਂਡਿੰਗ ਏਰੀਆ ਜਿਹੜਾ ਘਰਾ ਲਿਆ ਵਾਲਾ ਏਰੀਆ ਉੱਥੋਂ ਦੀ ਆ ਤੁਸੀਂ ਦੇਖੋ ਉੱਥੋਂ ਦਾ ਜਿਹੜਾ ਐਸ ਟਾਈਮ ਠੇਕਾ ਚੱਲ ਰਿਹਾ 80 ਤੋਂ 85000 ਰੁਪਿਆ ਪਰ ਏਕੜ ਚੱਲ ਰਿਹਾ ਸਰਕਾਰ ਨੇ ਉਹ ਜ਼ਮੀਨ ਨੂੰ ਜਿੱਦਾਂ ਨੋਟੀਫਿਕੇਸ਼ਨ ਕਰਤਾ ਉਹ ਜਿਹੜਾ ਜ਼ਿੰਮੇਦਾਰ ਆ ਉਸ ਜ਼ਮੀਨ ਤੋਂ ਵਾਂਝਾ ਹੋ ਜਾਏਗਾ ਨਾ ਉੱਤੇ ਖੇਤੀ ਕਰ ਸਕੇਗਾ ਨਾ ਉਸਤੇ ਬੈਂਕ ਲੋਨ ਲੈ ਸਕੇਗਾ ਨਾ ਹੀ ਉਸ ਨੂੰ ਵੇਚ ਸਕੇਗਾ ਇਹ ਸਿਰਫ 30000 ਰੁਪਿਆ ਜਿਹੜਾ ਵਾ ਉਹ ਸਰਕਾਰ ਨੂੰ ਕੰਪਨਸੇਸ਼ਨ ਦੇ ਰਹੀ ਹੈ 1 ਸਾਲ ਦੀ ਜਿੰਨਾ ਚਿਰ ਉਹ ਜਿਹੜਾ ਪ੍ਰੋਜੈਕਟ ਆ ਪੂਰਾ ਡਿਵੈਲਪ ਨਹੀਂ ਹੁੰਦਾ ਇੱਕ ਇੱਕ ਕਰ ਜ਼ਮੀਨ ਜਿਸ ਜ਼ਮੀਦਾਰ ਦੀ ਹੁੰਦੀ ਆ ਉਹਨੂੰ ਸਿਰਫ ਇੱਕ 200 ਗਾਜ ਦਾ ਰਹਿ ਸ਼ੀਪ ਪਲਾਟ ਉਸ ਜ਼ਮੀਨ ਦੇ ਵਿੱਚ ਮਿਲੂਗਾ ਉਹਨੂੰ ਕੋਈ ਕਮਰਸ਼ੀਅਲ ਪਲਾਟ ਉੱਥੇ ਨਹੀਂ ਮਿਲੂਗਾ ਜਿਸ ਜ਼ਮੀਦਾਰ ਦੀ ਜ਼ਮੀਨ ਉਸ ਤੋਂ ਵੱਧ ਹੁੰਦੀ ਆ ਉਨੂੰ ਉਹਦੇ ਨਾਲ ਸਰਕਾਰ ਨੇ ਪ੍ਰਪੋਜ਼ਲ ਬਣਾਈਆਂ ਵੀ 200 ਗਜ ਦਾ ਜਿਹੜਾ ਵਾ ਰੈਸੀ ਪਲਾਟ ਤੇ 1000 ਗਜ ਦਾ ਰੈਸੀ ਪਲਾਟ ਤੇ 200 ਗਜ ਦਾ ਕਮਰਸ਼ੀਅਲ ਪਲਾਟ ਰਹਿ ਗਈ ਹੁਣ ਤੇ ਮੇਰੀ ਤੁਹਾਡੇ ਸਾਰੇ ਅੱਗੇ ਬੇਨਤੀ ਵੀ ਗੁਰਦਾਸਪੁਰ ਦੀਆਂ ਕਿੰਨੀਆਂ ਐਸੀਆਂ ਕਲੋਨੀਆਂ ਜਿਹੜੀਆਂ ਜੇ ਅਨਡਵੈਲਪ ਆ ਜਿਹੜੀਆਂ ਵਿਕੀਆਂ ਨਹੀਂ ਜਿਹੜੀਆਂ ਖਾਲੀ ਪਈਆਂ ਸਰਕਾਰ ਨੂੰ ਚਾਹੀਦਾ ਤੇ ਇਹ ਸੀ ਜਿਹੜੀਆਂ ਕਲੋਨੀਆਂ ਖਾਲੀ ਪਈਆਂ ਉਹਨਾਂ ਨੂੰ ਵਿਕਸਿਤ ਕਰੇ ਉਹਨਾਂ ਦੀ ਰਜਿਸਟਰੀ ਹੋਵੇ ਐਨਓਸੀ ਵਾਲਾ ਜਿਹੜਾ ਜਨ ਉਹਨਾਂ ਨੇ ਖੜਾ ਕਰਕੇ ਉਹਨਾਂ ਕਲੋਨੀਆਂ ਦੀ ਸਾਰੀਆਂ ਰਜਿਸਟਰੀਆਂ ਰੋਕ ਦਿੱਤੀਆਂ ਤੇ ਇਕੱਠੀ ਜ਼ਮੀਨ ਕਰਕੇ ਸਾਰੀ ਜ਼ਮੀਨ ਇਕੱਠੀ ਕਰਕੇ ਵੱਡੇ ਕਾਰਪੋਰੇਟ ادارے ਜਿਹੜੇ ਵੱਡੇ ਵੱਡੇ ਜਿਹੜੀਆਂ ਬਿਲਡਿੰਗਾਂ ਡਿਵੈਲਪ ਕਰਦੇ ਉਹਨਾਂ ਨੂੰ ਹੁਣ ਕੱਲੇ ਲੁਧਿਆਣੇ ਡਿਸਟ੍ਰਿਕਟ ਦੀ 23000 ਏਕੜ ਜ਼ਮੀਨ ਆ ਜਿਹੜੀ ਲੁਧਿਆਣੇ ਦੇ ਸਰਾਉਂਡਿੰਗ ਏਰੀਆ ਜਦੋਂ ਆਪਾਂ 23000 ਏਕੜ ਜ਼ਮੀਨ ਇੱਕ ਜ਼ਿਲ੍ਹੇ ਦੇ ਵਿੱਚੋਂ ਅਕਵਾਇਰ ਕਰ ਲਾਂਗੇ ਉਹ ਵੀ ਧੱਕੇਸ਼ਾਈ ਦੇ ਨਾਲ ਜੇ ਇਹਨਾਂ ਨੇ ਉਸ ਦਿਨ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ ਤੁਹਾਨੂੰ ਇਜਾਜ਼ਤ ਹੋਵੇਗਾ ਮਰੋੜਾ ਜੀ ਨੇ ਕਿਹਾ ਸੀ ਵੀ ਜੇ ਕੋਈ ਜ਼ਿੰਮੇਦਾਰ ਆਪਣੀ ਜ਼ਮੀਨ ਨਹੀਂ ਦੇਣੀ ਚਾਹੁੰਦਾ ਤੇ ਉਹ ਨਹੀਂ ਦੇਸਾ ਪਰ ਜਿਹੜੀ ਜ਼ਮੀਨ ਉਹਦੇ ਵਿੱਚ ਆਉਂਦੀ ਜਿੱਦਨ ਉਹਦਾ ਨੋਟੀਫਿਕੇਸ਼ਨ ਹੋ ਗਿਆ ਨੋਟੀਫਿਕੇਸ਼ਨ ਦੇ ਵਿੱਚ ਉਹ ਜ਼ਿਮੀਦਾਰ ਜ਼ਮੀਨ ਵੇਚ ਨਹੀਂ ਸਕਦਾ ਤੇ ਉੱਤੇ ਵਾਹ ਨਹੀਂ ਕਰ ਸਕਦਾ ਉਹ ਜ਼ਮੀਨ ਰੱਖ ਕੇ ਕਰੂਗਾ ਕੀ ਜਿੰਨੇ ਸਹਾਇਕ ਧੰਦੇ ਆ ਚਾਹੇ ਉਹ ਮੁਰਗੀ ਪਾਲਣਾਂ ਡੇਰੀ ਫਾਰਮਿੰਗ ਆ ਇਹ ਸਰਕਾਰ ਉਹ ਸਾਰੇ ਧੰਦਿਆਂ ਨੂੰ ਤਬਾਹ ਕਰਨ ਜਾ ਰਹੀ ਹੈ ਕੁਝ ਇਸ ਜ਼ਿਲ੍ਹੇ ਦੀ 23000 ਏਕੜ ਜ਼ਮੀਨ ਜ਼ਿਮੀਦਾਰ ਦੇ ਥੱਲੇੋਂ ਨਿਕਲ ਜਾਣੀ ਹੈ ਉਹ ਕੀ ਕਰੇਗਾ 200 ਗਾਜ ਦਾ ਕਮਰਸ਼ੀਅਲ ਪਲਾਂਟ ਲੈ ਕੇ ਹਜ਼ਾਰ ਗਜ ਦਾ ਰੈ residencial ਪਲਾਟ ਲੈ ਕੇ ਉਹ ਉਹ ਸਰਵਾਈਵ ਕਿਵੇਂ ਕਰੇਗਾ ਕੋਈ ਜਿਹੜਾ ਜ਼ਿੰਮੇਦਾਰ ਆ ਕੋਈ ਆ ਵੱਡਾ ਹੈ ਚਾਹੇ ਛੋਟਾ ਮੇਰਾ خیال ਜਿਹੜੀਆਂ ਘਰ ਦੀਆਂ ਜਿੰਨੀਆਂ ਜ਼ਰੂਰਤਾਂ ਆਪਣੀ ਖੇਤ ਦੇ ਵਿੱਚੋਂ ਪੈਦਾ ਕਰਦਾ ਦੁੱਧ ਕਰਦਾ ਆਟਾ ਕਰਦਾ ਸਬਜ਼ੀਆਂ ਕਰਦੀਆਂ ਸਾਰਾ ਕੁਝ ਉਸ ਨੂੰ ਤੁਸੀਂ ਜ਼ਮੀਨ ਉਹਦੇ ਕੋਲੋਂ ਇੱਥੇ ਆ ਕੇ ਤੇ ਉਹਨੂੰ ਆਪਾਂ ਇੱਕ ਕਮਰਸ਼ੀਅਲ ਪਲਾਟ ਦੇ ਕੇ ਉਹ ਜ਼ਿੰਮੇਦਾਰ ਜਿਹੜਾ ਕਮਰਸ਼ੀਅਲ ਪਾਰਟ ਦੇ ਵਿੱਚ ਕੀ ਕਰੇਗਾ ਇਹ ਪੂਰੀ ਦੀ ਪੂਰੀ ਸਾਰੀ ਦੀ ਸਾਰੀ ਸਰਕਾਰ ਦੀ ਧੱਕੇਸ਼ਾਹੀ ਆ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਇਲਾਕਾ ਗੁਰਦਾਸਪੁਰ ਭਾਰਤੀ ਜਨਤਾ ਪਾਰਟੀ ਪੰਜਾਬ ਜਿਹੜੀ ਪੂਰੀ ਦੀ ਪੂਰੀ ਜ਼ਿਮੀਂਦਾਰ ਭਾਈਚਾਰੇ ਨਾਲ ਖੜੀ ਆ ਅਸੀਂ ਇਹ ਤੱਕਾ ਬਿਲਕੁਲ ਨਹੀਂ ਹੋਣ ਦੇਵਾਂਗੇ ਇਹਨੂੰ ਚਾਹੇ ਸੈਂਟਰ ਤੱਕ ਲਿਜਾਣਾ ਪਵੇ ਗਵਰਨਰ ਸਾਹਿਬ ਨੂੰ ਅਸੀਂ ਮਿਲ ਲਿਆ ਕਿਉਂਕਿ ਤੁਸੀਂ ਦੇਖਿਆ ਜਦੋਂ ਕਿਸਾਨ ਅੰਦੋਲਨ ਆਇਆ ਸੀ ਸਿਰਫ ਤੇ ਸਿਰਫ ਇੱਕ ਬੀਜੇਪੀ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਸੀ ਹਾਲਾਂਕਿ ਉਹ ਜਿਹੜਾ 30 ਲਾਇਆ ਸੀ ਉਹਨਾਂ ਦੇ ਵਿੱਚ ਕਿਸਾਨਾਂ ਨੂੰ ਉਦੋਂ ਤੱਕ ਕੋਈ ਨੁਕਸਾਨ ਨਹੀਂ ਸੀਗਾ ਇਹ ਬਿਲ ਦੇ ਵਿੱਚ ਜਿੱਦਨੂੰ ਨੋਟੀਫਿਕੇਸ਼ਨ ਕਰ ਦਿੰਦੇ ਸਿੱਧਾ ਦਾ ਸਿੱਧਾ ਕਿਸਾਨ ਉਹਦੇ ਵਿੱਚ ਇਨਵੋਲ ਹੋ ਜਾਂਦਾ ਕੋ ਨੋਟੀਫਿਕੇਸ਼ਨ ਹੋ ਗਿਆ ਨਾ ਜ਼ਮੀਨ ਦੇ ਵਿੱਚ ਜਾ ਸਕਦਾ ਨਾ ਜ਼ਮੀਨ ਵੇਚ ਸਕਦਾ ਨਾ ਜ਼ਮੀਨ ਤੇ ਲੋਨ ਲੈ ਸਕਦਾ ਹੁਣ ਇੱਕ ਵੱਡੇ ਪ੍ਰੋਜੈਕਟ ਨੂੰ ਜੇ ਕੰਪਲੀਟ ਹੋਣ ਲਈ 10 ਤੋਂ 15 ਸਾਲ ਲੱਗਣਗੇ ਉਹ ਜ਼ਮੀਨਦਾਰ ਉਹਨਾਂ ਚਿਰ ਕੀ ਕਰੇਗਾ ਜਿਹੜੀਆਂ ਵਪਾਰਕ ਜ਼ਮੀਨਾਂ ਸ਼ਹਿਰਾਂ ਦੇ ਨਾਲ ਉਹਨਾਂ ਦੇ ਰੇਟ ਵੀ ਕਾਫੀ ਜ਼ਿਆਦਾ ਉਹ ਰੇਟ ਵੀ ਘਟਦੇ ਰਿਹਾ ਇਸ ਕਰਕੇ ਜਿਹੜੀ ਭਾਰਤੀ ਜਨਤਾ ਪਾਰਟੀ ਆ ਜਿਹੜਾ ਪੂਰੇ ਇੰਡੀਆ ਦੇ ਵਿੱਚ ਸ਼ਹਿਰੀਕਰਨ ਹੋ ਰਿਹਾ ਵਾਹੀਯੋਗ ਜ਼ਮੀਨਾਂ ਦਾ ਉਹ 31% 31% ਪੰਜਾਬ ਦੇ ਵਿੱਚ ਪਹਿਲਾਂ ਹੀ ਉਹ 42% ਜਿਹੜਾ ਸ਼ੈਰੀਕਰਨ ਹੋ ਚੁੱਕਾ ਆਲਰੇਡੀ 42% ਸ਼ੈਰੀਕਰਨ ਹੋ ਚੁੱਕਾ ਜਿਹੜੀ ਐਗਰੀਕਲਚਰ ਲੈਂਡ ਆ ਉਹ ਤੁਸੀਂ ਮੰਨ ਕੇ ਚੱਲੋ ਜਿਹੜੀ ਆਪਣੇ 58% ਜਿਹੜੀ ਐਗਰੀਕਲਚਰ ਲੈਂਡ ਰਹਿ ਗਈ ਆ ਪੰਜਾਬ ਇੱਕ ਖੇਤੀ ਆਧਾਰਿਤ ਸੂਬਾ ਵਾ ਜੇ ਅਸੀਂ ਉਹਦੇ ਚੋਂ ਐਗਰੀਕਲਚਰ ਨੂੰ ਇਦਾਂ ਖਤਮ ਕਰੀ ਜਾਵਾਂਗੇ ਤੇ ਪੰਜਾਬ ਸਰਵਾਈਵ ਕਿਵੇਂ ਕਰੇਗਾ ਕਿੰਨੀ ਅਨਪਲੋਇਮੈਂਟ ਹੋ ਜਾਏਗੀ ਉਹ ਲੋਕ ਕਿੱਥੇ ਜਾਣਗੇ ਕੋਈ ਫੈਕਟਰੀ ਇੰਡਸਟਰੀ ਤੇ ਲੱਗਣੀ ਰਹੀ ਕੋਈ ਇਹ ਜਿਹੜੇ ਬਣਾ ਰਿਆ ਇਹਨਾਂ ਨੂੰ ਵੀ ਵਪਾਰਕ ਵੱਡੇ ਫਲੈਟ ਵੱਡੇ ਮਾਲ ਵੱਡੀਆਂ ਦੁਕਾਨਾਂ ਹੁਣ ਉਹ ਫਲੈਟ ਦੁਕਾਨਾਂ ਲੈ ਕੇ ਤੇ ਜੇ ਆਪਾਂ ਐਗਰੀਕਲਚਰ ਖਤਮ ਕਰਾਂਗੇ ਤੇ ਉਹਨਾਂ ਦੇ ਵਿੱਚ ਆਏਗਾ ਕੌਣ ਇਹ ਸਿਰਫ ਤੇ ਸਿਰਫ ਸਰਕਾਰ ਦੀ ਇੱਕ ਚਾਲ ਆ ਜ਼ਿਮੀਦਾਰਾਂ ਕੋਲੋਂ ਸਸਤੀਆਂ ਜ਼ਮੀਨਾਂ ਨੋਟੀਫਿਕੇਸ਼ਨ ਕਰਾ ਕੇ ਤੇ ਵੱਡੇ ਵਪਾਰਕ ਅਦਾਰਿਆਂ ਨੂੰ ਮਹਿੰਗੇ ਮੁੱਲ ਤੇ ਦੇ ਕੇ ਉਹਦੇ ਵਿੱਚ ਉਹ ਮਲਾਈ ਖਾਣਾ ਚਾਹੁੰਦੇ ਆ ਭਾਰਤੀ ਜਨਤਾ ਪਾਰਟੀ ਕਿਸੇ ਵੀ ਸੂਰਤ ਦੇ ਵਿੱਚ ਇਹ ਬਰਦਾਸ਼ਤ ਨਹੀਂ ਕਰੇਗੀ ਅੱਜ ਅਸੀਂ ਸਿਰਫ ਤੁਹਾਡੇ ਮਾਧਿਅਮ ਦੇ ਨਾਲ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਾਨੂੰ ਸੜਕਾਂ ਤਾਂ ਵੀ ਉਤਰਨਾ ਪਿਆ ਜ਼ਿਲ੍ਹਾ ਲੈਵਲ ਤੇ ਮੰਡਲ ਲੈਵਲ ਤੇ ਪਿੰਡ ਲੈਵਲ ਤੱਕ ਅਸੀਂ ਸਰਕਾਰ ਦਾ ਵਿਰੋਧ ਕਰਾਂਗੇ ਤੇ ਇਸ ਜਿਹੜਾ ਐਕਟ ਆ ਲੈਂਡ ਪੂਲਿੰਗ ਐਕਟ ਜਿਹੜਾ ਇਹਨੂੰ ਪੂਰੀ ਦੀ ਪੂਰੀ ਤਰ੍ਹਾਂ ਜਿਹੜਾ ਅਸੀਂ ਇਹਦਾ ਵਿਰੋਧ ਕਰਾਂਗੇ ਹੁਣ ਕੱਲੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ 44 ਪਿੰਡ ਆ ਜਿਨ੍ਹਾਂ ਨੂੰ ਅਕਵਾਇਰ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਦੇ ਵਿੱਚ 4564 ਏਕੜ ਜ਼ਮੀਨ ਜਿਹੜੀ ਇਸ ਸੈਕਟਰ ਦੇ ਵਿੱਚ ਅਕਵਾਇਰ ਕੀਤੀ ਜਾ ਰਹੀ ਹੈ ਮੋਹਾਲੀ ਦੇ ਵਿੱਚ 3535 ਹੁਣ ਮੋਹਾਲੀ ਦੇ ਕੋ ਮੋਹਾਲੀ ਪਹਿਲਾਂ ਤੁਸੀਂ ਜਦੋਂ ਮੋਹਾਲੀ ਜਾਂਦੇ ਆ ਅੱਧਾ ਮਹਾਲੀ ਦੇ ਖਾਲੀ ਪਿਆ ਜਿਹੜਾ ਪਹਿਲਾਂ ਇਨਕੁਆਇਰ ਕੀਤਾ ਹੋਇਆ ਉੱਥੇ ਆਪਾਂ 3500 ਏਕੜ ਜ਼ਮੀਨ ਹੋਰ ਅਕਵਾਇਰ ਕਰਕੇ ਕੀ ਦਰਸਾਉਣਾ ਚਾਹੁੰਦੇ ਆ 1000 ਏਕੜ ਜਲੰਧਰ ਡਿਸਟ੍ਰਿਕਟ ਦੀ ਜ਼ਮੀਨ ਆ 1000 ਏਕੜ ਪਠਾਨਕੋਟ ਦੀ ਪਟਿਆਲਾ ਡਿਸਟ੍ਰਿਕਟ ਦੀ 1150 ਇਸੇ ਤਰ੍ਹਾਂ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੀ 80 ਏਕੜ ਜ਼ਮੀਨ ਤੇ ਬਟਾਲੇ ਤੋਂ 160 ਏਕੜ ਜਿਹੜੀ ਜ਼ਮੀਨ ਆ ਉਹ ਇਸ ਐਕਟ ਦੇ ਤਹਿਤ ਤੱਕੇ ਸ਼ਾਇਨਾ ਜਿਹਨੂੰ ਆਪਾਂ ਨਾਦਰ ਸ਼ਾਈ ਐਕਟ ਕਹਿ ਸਕਦੇ ਹਾਂ ਉਹਦੇ ਤਹਿਤ ਇਹ ਜ਼ਿੰਮੇਦਾਰਾਂ ਦੇ ਕੋਲੋਂ ਖੋਈ ਜਾਂਦੀ ਹੈ। ਬਦਾਂਜੀ ਕੀ ਮੰਦੇ ਨੇ ਕਿ ਇੱਥੇ ਕ腐ਸ਼ਨ ਆ ਗਈ ਜਿਹੜੀ ਉਹ ਇੰਨਾ ਜਲਾ ਕਰਕੇ ਮੰਨਦੀ ਪ੍ਰਕਾਰ ਦੇ ਲਈ ਹੈਗੇ ਡਿਵੈਲਪਮੈਂਟ ਕਰਦੀ ਹੈ ਪਰ ਕੀ ਲੱਗਦਾ ਕਿ ਉਹਦਾ ਮਨਸ਼ਾ ਕੀ ਆ ਪਸੰਦ ਉਹ ਜੇ ਡਿਵੈਲਪਮੈਂਟ ਸਰਕਾਰ ਦਾ ਮਕਸਦ ਡਿਵੈਲਪਮੈਂਟ ਹੋਵੇ ਤੇ ਜਿਹੜੀਆਂ ਸ਼ਹਿਰਾਂ ਦੇ ਵਿੱਚ ਇੰਨੀਆਂ ਕਲੋਨੀਆਂ ਅਨਡਵੈਲਪ ਪਈਆਂ ਜਿਨ੍ਹਾਂ ਦੇ ਸਿਰਫ 5 ਜਾਂ 10% ਉਹਨਾਂ ਦੇ ਵਿੱਚ ਉਹ ਘਰ ਜਾਂ ਪਲਾਟ ਕੱਟੇ ਆ ਉਹਨਾਂ ਨੂੰ ਇਹਨਾਂ ਨੇ ਇੱਕ ਐਨਓਸੀ ਵਾਲਾ ਜਨਰਲ ਆ ਕੇ ਉਹਨਾਂ ਦੀਆਂ ਰਜਿਸਟਰੀਆਂ ਬੰਦ ਕਰ ਦਿੱਤੀਆਂ ਜੇ ਸਰਕਾਰ ਡਵੈਲਪਮੈਂਟ ਹੀ ਚਾਹੁੰਦੀ ਤਾਂ ਸ਼ਹਿਰ ਦੀ ਡਵੈਲਪਮੈਂਟ ਪਹਿਲਾਂ ਹੀ ਕਰ ਸਕਦੀ ਹੁਣ ਮਹਾਲੀ ਡਿਸਟ੍ਰਿਕਟ ਦੇ ਵਿੱਚੋਂ 1000 13500 ਏਕੜ ਹੋਰ ਐਕਵਾਇਰ ਕਰ ਰਹਾ ਜੇ ਤੁਸੀਂ 에어ਪੋਰਟ ਰੋਡ ਜਾਓ ਤੁਸੀਂ ਦੇਖੋ ਦੋਨੋਂ ਪਾਸੇ ਤੋਂ ਬਹਾਲੀ ਖਾਲੀ ਪਿਆ ਵਾ ਇਹਦੇ ਵਿੱਚ ਇਹ ਆ ਜ਼ਿਮੀਦਾਰ ਨੂੰ ਇਸ ਸੈਕਟਰ ਦੇ ਵਿੱਚ ਫਸਾ ਕੇ ਨੋਟੀਫਿਕੇਸ਼ਨ ਕਰਕੇ ਸਰਕਾਰ ਉਹਨਾਂ ਕੋਲ ਜ਼ਮੀਨ ਲੈ ਕੇ ਮੁੜ ਕੇ ਅੱਗੇ ਜਿਹੜੇ ਵੱਡੇ ਉਦਯੋਗਪਤੀ ਆ ਜਾਂ ਵੱਡੇ ਬਿਲਡਰ ਆ ਉਹਨਾਂ ਨੂੰ ਇਹ ਜ਼ਮੀਨਾਂ ਵੇਚਣੀਆਂ ਚਾਹੁੰਦੀ ਤੇ ਇਹਦੇ ਵਿੱਚ ਜਿਹੜਾ ਉਹ ਪੂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਦਾ ਕਰਨੀਆਂ ਹੁੰਦੀਆਂ ਹਨ ਪਹਿਲੀ ਵਾਰੀ ਕੀਤਾ ਚੁੱਕਾ ਜਿਹੜਾ ਲੈਂਡ ਪੂਲਿੰਗ ਐਕਟ ਇਹਨਾਂ ਨੇ ਨਵਾਂ ਬਣਾਇਆ ਜੀ ਪਹਿਲੇ ਐਕਟ ਨੂੰ ਇਹਨਾਂ ਨੇ ਉਹ ਪਹਿਲੇ ਐਕਟ ਦੇ ਵਿੱਚ ਸੋਧ ਕਰਕੇ ਨਵਾਂ ਬਣਾਇਆ ਪਹਿਲਾਂ ਇਹ ਸੀਗਾ ਜ਼ਿਮੀਂਦਾਰ ਦੀ ਮਰਜ਼ੀ ਦੇ ਨਾਲ ਜਿਹੜਾ ਕੋਈ ਪ੍ਰਾਈਵੇਟ ਬਿਲਡਰ ਸੀ ਜਾਂ ਜਦੋਂ ਪੁੱਡਾ ਅਕਵਾਇਰ ਕਰਦੀ ਸੀ ਕੋਈ 15 ਏਕੜ ਜਾਂ 20 ਏਕੜ ਜ਼ਮੀਨ ਉਹਦੀ ਕੰਪਨਸੇਸ਼ਨ ਦੇ ਕੇ ਤੇ ਉਹ ਜ਼ਿਮੀਂਦਾਰ ਕੋਲ ਜ਼ਮੀਨ ਲਈ ਜਾਂਦੀ ਹੁਣ ਇਹਨਾਂ ਨੇ ਪੂਰੇ ਦੇ ਪੂਰੇ ਏਰੀਆ ਦਾ ਇੱਕ ਨੋਟੀਫਿਕੇਸ਼ਨ ਕਰ ਦੇਣਾ ਜਿੱਦਾਂ ਨੋਟੀਫਿਕੇਸ਼ਨ ਕਰਤਾ ਉਦੋਂ ਨੂੰ ਜਿਹੜੀ ਜ਼ਮੀਨ ਆ ਨਾ ਜ਼ਿਮੀਂਦਾਰ ਵੇਚ ਸਕਦਾ ਨਾ ਉਹ ਤੇ ਵਾਈ ਕਰ ਸਕਦਾ ਸਿਰਫ 30000 ਰੁਪਏ ਨਾਲ ਨੇ ਏਕੜ ਦਾ ਉਹਨੂੰ ਠੇਕਾ ਦੇਣਾ ਸਾਲ ਦਾ ਇਹ ਉਹ ਡਿਵੈਲਪਮੈਂਟ ਜਿਹੜੀ ਆ 10 ਸਾਲ ਹੁੰਦੀ ਆ ਹੁੰਦੀ ਆ ਨਹੀਂ ਹੁੰਦੀ ਫਲॉप ਹੋ ਜਾਂਦੀ ਆ ਇਸ ਕਰਕੇ ਇਹਦੇ ਵਿੱਚ ਸਿੱਧੇ ਦਾ ਸਿੱਧਾ ਜ਼ਿਮੀਦਾਰ ਨੂੰ ਨੁਕਸਾਨ ਆ ਜੀ ਬਿਲਕੁਲ ਜੀ 30000 ਰੁਪਏ ਏਕੜ ਦਾ ਇਸੇ ਕਰਕੇ ਦੇਣਾ ਨੇ ਇਹਨਾਂ ਨੇ ਜੀ ਪਹਿਲਾਂ ਜਿਹੜੀ ਕੰਪਨਸੇਸ਼ਨ ਦੇ ਰਹੇ ਉਹਨੂੰ 30000 ਰੁਪਏ ਸਾਲ ਦਾ ਦੇ ਰਹੇ ਆ ਜੀ